ਇਹ ਨਹੀਂ ਮੈਂ ਦੇਖਿਆ ਧਿਆਨ।
ਸਰ, ਇੱਕ ਮਿੰਟ ਚੈੱਕ ਕਰੋ ਨਾ ਤੁਹਾਨੂੰ ਮੈਂ ਸਪੀਡ।
ਭਾਜੀ, 9968 ਦੀ ਸਪੀਡ ਦੱਸੋ ਕਿੰਨੀ ਆ? 4303, 4303।
ਸਰ, ਕਿੰਨੀ ਜੀ? ਰਿਪੀਟ ਕਰਿਓ।
1305 ਆ, ਧਿਆਨ ਨਾਲ ਸੁਣਿਆ ਕਰੋ, 1305।
ਓਵਰ ਸਪੀਡ ਆ ਰਿਹਾ ਜੀ ਸਰ, ਬਤਾਤਾ ਸਰ। 1305 ਦੀ ਸਪੀਡ ਦੱਸੋ ਕਿੰਨੀ ਹੈ? ਸਰ, ਨੀਚੇ ਆ ਜਾਓ, ਮੈਂ ਦਿਖਾਉਣਾ ਤੁਹਾਨੂੰ ਸਪੀਡ, ਆ ਜਾਓ।
ਲਗਾਇਆ ਗਿਆ।
ਇਹ ਸਰ ਬਾਗਮਾ ਸੀਪੀ ਸਾਹਿਬ ਵੱਲੋਂ ਨਾਕਾ ਲਾਇਆ ਗਿਆ ਜੀ। ਓਵਰ ਸਪੀਡ ਜਿਹੜੀਆਂ ਗੱਡੀਆਂ ਆਉਂਦੀਆਂ, ਜਿਨ੍ਹਾਂ ਦੇ ਕਾਰਨ ਸਾਡੇ ਸ਼ਹਿਰ 'ਚ ਕਾਫੀ ਰੋਡ ਤੇ, ਹਾਈਵੇ ਦੇ ਭੰਡਾਰੀ ਪੁਲ ਦੇ ਉੱਪਰ ਐਕਸੀਡੈਂਟ ਹੁੰਦੇ ਨੇ। ਜਦੋਂ ਗੱਡੀਆਂ ਬੱਚੇ ਭਜਾ ਲੈਂਦੇ ਨੇ, ਫਿਰ ਉਹ ਮੌਤ ਦਾ ਕਾਰਨ ਬਣਦੇ ਜੀ। ਉਹਦੇ ਕਾਰਨ ਓਵਰ ਸਪੀਡ ਗੱਡੀਆਂ ਦੇ ਚਲਾਨ ਕੀਤੇ ਜਾ ਰਹੇ ਜੀ।
ਤੇ ਭਾਜੀ, ਤੁਸੀਂ ਕਿੰਨੇ ਕੁ ਚਲਾਨ ਕੱਟ ਚੁੱਕੇ ਹੋ?
ਤਕਰੀਬਨ ਹੁਣ ਤੱਕ ਅਸੀਂ 7-8 ਚਲਾਨ ਕਰਤੇ ਜੀ।
ਤੇ ਸਰ, ਇਹਦਾ ਫਾਈਨ ਕੀ ਪੈਂਦਾ ਓਵਰ ਸਪੀਡ ਦਾ?
ਓਵਰ ਸਪੀਡ ਦਾ 1000 ਫਾਈਨ ਆ ਆਨਲਾਈਨ ਤੇ ਮਸ਼ੀਨ ਦੇ ਉੱਪਰ ਜੋ ਬੋਲਦਾ ਜੀ।
ਤੇ ਕੀ ਸਹੂਲਤਾਂ ਦਿੰਦੇ ਹੋ, ਜਿਹੜੇ ਆਂਦੇ ਡਰਾਈਵਰ, ਉਹਨਾਂ ਨੂੰ ਕੀ ਸਮਝਾਉਂਦੇ ਹੋ?
ਅਸੀਂ ਉਹਦਾ ਔਨ the spot ਮੌਕੇ ਤੇ ਫਾਈਨ ਕਰਦੇ ਆ ਜੀ, ਤੇ ਉਹਦੀ 1000 ਰੁਪਇਆ ਗੂਗਲ ਪੇਮੈਂਟ ਕਰਾ ਕੇ ਜਾਂ ਪੇਟੀਐਮ ਰਾਹੀਂ ਕਰਾ ਕੇ ਤੇ ਉਹਨੂੰ ਸਲਿੱਪ ਦਿੱਤੀ ਜਾਂਦੀ ਹੈ।
ਜਿਸ ਤਰ੍ਹਾਂ ਕੋਈ ਬਾਹਰੋਂ ਆਂਦਾ, ਜਲੰਧਰ ਸਾਈਡ ਤੋਂ ਆਂਦਾ, ਕੋਈ ਬਾਹਰ ਦੀ ਗੱਡੀ ਆਂਦੀ, ਉਹਨੂੰ ਨਹੀਂ ਪਤਾ ਤੇ ਉਹਦੇ ਬਾਰੇ?
ਜੀ ਜੀ। ਉਹਨੂੰ ਫਿਰ ਵਾਰਨਿੰਗ ਦੇ ਕੇ ਸਮਝਾ ਕੇ ਭੇਜ ਦਿੱਤਾ ਜਾਂਦਾ ਜੀ ਵੀ ਭਾਜੀ, ਓਵਰ ਸਪੀਡ ਭੰਡਾਰੇ ਤੇ ਗੱਡੀ ਦੇ ਉੱਪਰ ਰਡਾਰ ਦੇ ਉੱਪਰ ਤੁਸੀਂ ਗੱਡੀ ਲੱਗੀ ਹੈ ਰਡਾਰ, ਇਹਦੇ ਉੱਪਰ ਤੁਸੀਂ ਸਪੀਡ ਤੇ ਗੱਡੀ ਨਹੀਂ ਭਜਾਉਣੀ ਜੀ, ਵੀ ਲਿਮਿਟ ਸਪੀਡ 40-45 ਸਪੀਡ ਤੇ ਗੱਡੀ ਲਿਆਓ ਜੀ।
ਸ਼ਹਿਰ ਵਾਸੀਆਂ ਨੂੰ ਇੱਕ ਅਪੀਲ ਕਰਦੇ ਹੋ?
ਸ਼ਹਿਰ ਵਾਸੀਆਂ ਨੂੰ ਸਾਡੀ ਹੱਥ ਜੋੜ ਕੇ ਅਪੀਲ ਹੈ, ਬੇਨਤੀ ਹੈ ਜੀ ਵੀ ਇਹ ਪੁਲ ਦੇ ਉੱਪਰ ਗੱਡੀ ਲਿਮਿਟ ਸਪੀਡ 'ਚ ਗੱਡੀਆਂ ਚਲਾਓ, ਆਪਣੀ ਜਾਨ ਮਾਲ ਦੀ ਆਪਣੀ ਹਿਫਾਜ਼ਤ ਕਰੋ ਤੇ ਜਨਤਾ ਦੀ ਵੀ ਕਰੋ ਜੀ।
ਠੀਕ ਹੈ।